ਇੱਕ ਨੰਬਰ ਗੇਟ ਟੁੱਟ ਗਿਆ।
ਇਹ ਕੀ ਰੋਕ ਲੈਣ ਗਏ? ਦਿੱਲੀ ਦੇ ਬਾਰਡਰ ਟੱਪਦੇ ਸੀ ਅਸੀਂ ਤਾਂ। ਇਹ ਤਾਂ ਚਾਰ ਜਾਣੇ ਨੇ।
ਭਾਵੇਂ ਪੂਰੀ ਆਰਮੀ ਲਿਆਵੇ, ਅਸੀਂ ਤੇ ਨਹੀਂ ਦਬਦੇ। ਸਾਡਾ ਇੱਕ ਵੀ ਡਰ ਨਹੀਂ, ਕਿਸੇ ਚੀਜ਼ ਦਾ ਵੀ ਡਰ ਨਹੀਂ। ਗੁਰੂ ਪਾਤਸ਼ਾਹ ਦਾ ਜੂਤ ਆ ਜੂਤ। ਕਿ ਸਾਡੀਆਂ ਸਰਕਾਰਾਂ ਨਾ ਮਰਦਾ, ਪੰਜਾਬ ਦੀਆਂ ਸਰਕਾਰਾਂ ਨਾ ਮਰਦਾ ਵੀ ਪੰਜਾਬ ਦਾ ਯੂਥ ਜਦ ਇਕੱਠਾ ਹੋ ਗਿਆ ਤਾਂ ਇਹਨਾਂ ਦੀ ਜੜ ਹਿਲਾ ਦੂਗੇ।
ਇਹ ਤਾਂ ਪੰਜਾਬੀ ਦਾ ਜੋਸ਼ ਆ। ਇਹ ਕਿਤੇ ਸੈਨੇਟ ਦੇ ਚੱਕਰ ਦੇ ਵਿੱਚ ਚੰਡੀਗੜ੍ਹ ਦਾ ਪੰਜਾਬ ਨੂੰ ਦੇ ਬੈਠੇ।
ਉਹ ਲੰਘ ਚੁੱਕੇ ਨੇ, ਕੁਝ ਲੋਕ ਲੰਘ ਚੁੱਕੇ ਨੇ। ਜਿਹੜਾ ਸਾਰਾ ਕੁਝ ਤੋੜ ਕੇ ਰੋਕਿਆ ਗਿਆ, ਨਹੀਂ ਰੁਕਦਾ ਖਾਲਸਾ।
ਬਾਬਾ ਜੀ, ਖਾਲਸਾ ਕਿਤੇ ਰੁਕੂਗਾ?
ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਸੀ ਉਹ ਵੀ ਰਿਹਾ ਕਰਾ ਲਏ ਆ।
ਪੰਜਾਬ ਦੀ ਯੂਨੀਵਰਸਿਟੀ ਆ, ਪੰਜਾਬ ਹੀ ਲੈ ਕੇ ਜਾਊਗਾ।
ਉਹ ਵਿਦਿਆਰਥੀ ਖੜੇ ਨੇ ਯੂਨੀਵਰਸਿਟੀ ਦੇ ਵਿੱਚ, ਐਂਟਰ ਹੋ ਚੁੱਕੇ ਨੇ।
ਕਰਨਾ ਚਾਹੀਦਾ ਸਰਕਾਰ ਨੂੰ, ਪਰ ਖੜ ਨਹੀਂ ਸਕਦੀ ਨਾ ਉਹ ਸੈਂਟਰ ਦੇ ਥੱਲੇ ਆ।
ਪੁਲਿਸ ਕੋਸ਼ਿਸ਼ ਕਰ ਰਹੀ ਹੈ ਕਿ ਰੋਕਿਆ ਜਾਵੇ, ਪਰ ਨਹੀਂ ਰੁਕਦੇ। ਜਿਹੜੇ ਲੋਕ ਆ ਹੌਸਲੇ ਦੇ ਵਿੱਚ ਆ, ਵਿਦਿਆਰਥੀ ਆ। ਤਸਵੀਰਾਂ ਅੱਗੇ ਦੀਆਂ ਦਿਖਾਉਣੇ ਆ ਕਿ ਅੱਗੇ ਵੱਲ ਨੂੰ ਵਧਣੇ ਸ਼ੁਰੂ ਹੋ ਚੁੱਕੇ ਨੇ। ਅੱਗੇ ਵੱਲ ਨੂੰ ਜਿਹੜੇ ਲੋਕ ਹੈ, ਅੱਗੇ ਪੁਲਿਸ ਵੱਡੇ ਪੱਧਰ ਤੇ ਉੱਤੇ ਖੜੀ ਹੈ, ਬੈਰੀਕੇਡਿੰਗ ਟਾਈਪ ਕਿਤੇ ਪਰ ਲੰਘ ਗਏ ਆ। ਕੁਝ ਲੋਕ ਜਿਹੜੇ ਆ ਉਹ ਲੰਘ ਚੁੱਕੇ ਨੇ, ਕੁਝ ਲੋਕ ਲੰਘ ਚੁੱਕੇ ਨੇ। ਜਿਹੜਾ ਸਾਰਾ ਕੁਝ ਤੋੜ ਕੇ ਵੱਡੀ ਗਿਣਤੀ 'ਚ ਪੰਜਾਬੀ ਇੱਥੇ ਪਹੁੰਚੇ ਨੇ, ਸਾਰੇ ਯੂਨੀਵਰਸਿਟੀ ਵੱਲ ਨੂੰ ਵਧ ਰਹੇ ਨੇ। ਲੰਮੇ ਸਮੇਂ ਦਾ ਤਣਾਅ ਸੀ, ਲੰਮੇ ਸਮੇਂ ਦੀ ਇਹ ਚਰਚਾ ਸੀ ਕਿ ਕੀ ਬਣੇਗਾ, ਕਿਉਂਕਿ ਕੱਲ੍ਹ ਦਾ ਹੀ ਅੱਜ ਸਵੇਰ ਤੋਂ ਬੜੀ ਵੱਡੀ ਪੱਧਰ ਤੇ ਬੈਰੀਕੇਡਿੰਗ ਇੱਕ ਜਿਹੜਾ ਉਹ ਚੱਲ ਪਏ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪੁਲਿਸ ਦੀਆਂ ਸਾਰੀਆਂ ਰੋਕਾਂ ਤੋੜਦੇ ਹੋਏ ਅੱਗੇ ਵੱਲ ਨੂੰ ਵਧ ਰਹੇ ਨੇ, ਅੱਗੇ ਵੱਲ ਨੂੰ ਵਧ ਰਹੇ ਨੇ। ਇਨਕਲਾਬ ਜਿੰਦਾਬਾਦ ਦੇ ਨਾਅਰੇ ਲਗਾਤਾਰ ਅੱਗੇ ਵੱਲ ਨੂੰ ਵਧਦੇ ਹੋਏ ਪੁਲਿਸ ਦੇ ਐਸਐਸਪੀ ਰੈਂਕ ਦੇ ਅਧਿਕਾਰੀ ਸਭ ਨੂੰ ਇਧਰ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਦੇ ਆ। ਖਾਲਸਾ ਜੀ, ਰੋਕਿਆ ਗਿਆ ਬੜਾ ਲੰਮਾ ਸਮਾਂ।
ਸਤਿ ਸ਼੍ਰੀ ਅਕਾਲ।
ਰੋਕਿਆ ਗਿਆ, ਨਹੀਂ ਰੁਕਦਾ ਖਾਲਸਾ।
ਬਾਬਾ ਜੀ, ਖਾਲਸਾ ਕਿਤੇ ਰੁਕੂਗਾ? ਖਾਲਸਾ
ਅੱਗੇ ਜੇ ਤਾਂ
ਇੱਥੇ ਰੁਕ ਜੀਏ, ਸਾਡਾ ਕੋਈ ਬੰਦਾ ਨਾ ਘੇਰਨ। ਉਹ 5 ਮਿੰਟ ਇੱਥੇ ਰੁਕ ਜਾ।
ਪਿੱਛੇ ਬੰਦੇ ਲੋਕ।
ਤਾਂ ਲਗਾਤਾਰ ਲੋਕ ਅੱਗੇ ਵੱਲ ਨੂੰ ਵਧੇ, ਅੱਗੇ ਵੱਲ ਨੂੰ ਵਧਦੇ ਜਾ ਰਹੇ ਨੇ। ਗੁੱਸਾ ਰੋਹ ਹੈ ਮਨ ਦੇ ਵਿੱਚ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਬਹੁਤ ਚਿਰ ਪੁਲਿਸ ਨੇ ਜਿਹੜਾ ਉਹ ਰੋਕੀ ਰੱਖਿਆ। ਕੀ
ਕਰ ਰਿਹਾ, 2 ਨੰਬਰ ਨੂੰ ਕਰ ਦੋ। ਉਹ ਜਾ ਰਿਹਾ ਅੱਗੇ, 2 ਨੰਬਰ ਨੂੰ ਕਰ ਦੋ ਸਾਲੇ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮਾਹੌਲ ਪੂਰਾ ਤਣਾਅਪੂਰਨ ਹੈ, ਮਾਹੌਲ ਪੂਰਾ ਤਣਾਅਪੂਰਨ ਬਣ ਚੁੱਕਿਆ ਹੈ। ਤਸਵੀਰਾਂ ਇਸ ਵਕਤ ਯੂਨੀਵਰਸਿਟੀ ਮੂਹਰ ਦੀਆਂ ਨੇ, ਜਿੱਥੇ
ਚਲੋ।
ਨਹੀਂ ਰੋਕਿਆ ਜਾ ਸਕਦਾ ਅੱਜ।
ਜੀ ਅਸੀਂ ਪੰਜਾਬ ਯੂਨੀਵਰਸਿਟੀ ਦੇ ਜਿਹੜੀ ਵੀਸੀ ਬੈਠੀ ਹੈ, ਅੰਦਰ ਬੈਠੀ ਆਪਣੇ ਫਰਮਾਨ ਜਾਰੀ ਕਰ ਰਹੀ ਹੈ ਤੇ ਅਸੀਂ ਪੰਜਾਬ ਯੂਨੀਵਰਸਿਟੀ ਵਿੱਚ ਦੱਸਣਾ ਚਾਹੁੰਦੇ ਹਾਂ ਪੰਜਾਬ।
ਅੱਗੇ ਵੱਲ ਨੂੰ ਵਧਣਾ ਸ਼ੁਰੂ ਹੋ ਗਏ, ਫਿਰ ਅੱਗੇ ਵੱਲ ਨੂੰ ਵਧਣਾ। ਅੱਗੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਅੱਗੇ ਵੱਲ ਨੂੰ ਵਧਣੇ ਸ਼ੁਰੂ ਹੋ ਗਏ ਹੈ। ਰੋਕਾਂ ਤੋਂ ਬਾਵਜੂਦ ਵੀ ਜਿਹੜਾ ਉਹ ਲਗਾਤਾਰ ਪੁਲਿਸ ਆਪਣਾ ਕੋਸ਼ਿਸ਼ ਕਰ ਰਹੀ ਹੈ, ਸਮਝਾ ਵੀ ਰਹੀ ਸੀ, ਪਰ ਲੋਕਾਂ ਦੇ ਮਨ 'ਚ ਰੋਹ ਹੈ, ਕਿਉਂਕਿ ਸਵੇਰ ਦਾ ਨਾਕੇਬੰਦੀ ਕਰਕੇ ਇੱਧਰ ਉੱਧਰ ਰੋਕ ਕੇ ਰੋਕਿਆ ਗਿਆ। ਸਵੇਰ ਦੇ ਇੱਥੇ ਇਕੱਠੇ ਹੋ ਰਹੇ ਸੀ, ਉਹ ਸਭ ਦੇ ਬਾਵਜੂਦ ਹੁਣ ਜਿਹੜਾ ਯੂਨੀਵਰਸਿਟੀ ਦੇ 1 ਨੰਬਰ ਗੇਟ ਵੱਲ ਜਿਹੜਾ ਉਹ ਵਧਿਆ ਜਾ ਰਿਹਾ। ਤਾਂ ਤਸਵੀਰਾਂ ਇਸ ਵਕਤ ਯੂਨੀਵਰਸਿਟੀ ਦੇ ਮੂਹਰ ਦੀਆਂ ਨੇ, ਜਿੱਥੇ ਸਾਰੀਆਂ ਰੋਕਾਂ ਨੂੰ ਤੋੜਦੇ ਹੋਏ ਵਿਦਿਆਰਥੀ ਅੱਗੇ ਵੱਲ ਨੂੰ ਵਧਦੇ ਜਾ ਰਹੇ ਨੇ। ਤੇ ਯੂਨੀਵਰਸਿਟੀ ਦੇ ਵਿੱਚ ਅੱਜ ਪੰਜਾਬ ਦੇ ਲੋਕਾਂ ਨੂੰ ਆਪਣੀ ਯੂਨੀਵਰਸਿਟੀ ਵਿੱਚ ਜਾਣ ਤੋਂ ਰੋਕਿਆ ਗਿਆ, ਤਾਂ ਉਹ ਸਾਰੀਆਂ ਰੋਕਾਂ ਹੱਦਾਂ ਸਭ ਟੱਪ ਗਏ ਨੇ, ਸਭ ਕੁਝ ਪਿੱਛੇ ਰਹਿ ਗਿਆ। ਪੁਲਿਸ ਕੋਸ਼ਿਸ਼ ਕਰ ਰਹੀ ਹੈ ਕਿ ਰੋਕਿਆ ਜਾਵੇ, ਪਰ ਨਹੀਂ ਰੁਕਦੇ। ਜਿਹੜੇ ਲੋਕ ਹੈ ਹੌਸਲੇ ਦੇ ਵਿੱਚ ਹੈ, ਵਿਦਿਆਰਥੀ ਹੈ, ਬਜ਼ੁਰਗ ਹੈ, ਕਿਸਾਨ, ਵੱਖ ਵੱਖਰੇ ਲੀਡਰ ਨੇ, ਤਾਂ ਸਾਰਾ ਅੱਗੇ ਵੱਲ ਨੂੰ ਵਧਦੇ ਦਿਖਾਈ ਦੇ ਰਹੇ ਨੇ। ਭੱਜ ਕੇ ਅੱਗੇ ਵੱਲ ਵਧਿਆ ਜਾ ਰਿਹਾ। ਤਸਵੀਰਾਂ ਇਸ ਵਕਤ ਦੀਆਂ ਜਿਹੜੀਆਂ।
ਇੱਕ ਨੰਬਰ ਗੇਟ ਟੁੱਟ ਗਿਆ ਵੀਰੇ, ਇੱਕ ਨੰਬਰ ਗੇਟ ਟੁੱਟ ਗਿਆ, ਟੁੱਟ ਗਿਆ ਜੀ।
ਹਾਂਜੀ, ਅੱਛਾ ਟੁੱਟ ਗਿਆ,
ਉਹ ਤਾਂ ਹੀ ਉੱਥੇ ਨੂੰ ਐਂਟਰੀ ਕਰਨ ਲੱਗੇ ਸਾਰੇ।
ਕਿਹਨੇ ਤੋੜਿਆ ਉਹ?
ਉਧਰ ਜਿਹੜੇ ਮੁੰਡੇ ਸੀਗੇ ਬੈਠੇ, ਉਹਨਾਂ ਨੇ ਤੋੜ ਲਿਆ।
ਓਕੇ, ਇੱਕ ਨੰਬਰ ਗੇਟ ਟੁੱਟ ਚੁੱਕਾ,
ਉਹਨਾਂ ਦੇ ਸਾਥ ਵਾਸਤੇ ਹੀ ਜਾ ਰਹੇ ਆ ਵੀਰੇ। ਤੋੜ ਦੇਣਾ ਆਪਾਂ ਨੇ ਹੁਣ, ਜਿਹੜਾ ਰਹਿ ਗਿਆ ਉਹ ਵੀ ਕਰ ਦੇਣਾ, ਉਹ ਵੀ ਤੋੜ ਦੇਣਾ।
ਜਿਹੜਾ ਰਹਿ ਗਿਆ ਵੀ ਤੋੜ ਦੇਣਾ ਹੈ, ਕੋਈ ਡਰ ਡੁੱਕਰ ਨਹੀਂ।
ਕੋਈ ਨਹੀਂ ਰਾਹ ਹੁਣ ਨਹੀਂ ਵੀਰੇ ਰੁਕਦਾ।
ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਪਿੱਛੇ ਪਿੱਛੇ ਤਸਵੀਰਾਂ ਦਿਖਾਈਆਂ ਜਾਣ, ਵੱਡੇ ਪੱਧਰ ਦੇ ਉੱਤੇ ਨਾਲ ਨਾਲ ਚੱਲਿਆ ਜਾਵੇ, ਅੱਗੇ ਦਿਖਾਈਆਂ ਜਾਣ ਕਿ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਲੋਕ ਪਹੁੰਚੇ ਆ, ਮਨ 'ਚ ਰੂਹ ਹੈ, ਰੋਹ ਹੈ, ਇਹ ਉਸ ਤਰੀਕੇ ਨਾਲ ਹੀ ਨਾ ਜਿਹੜਾ ਲੋਕਾਂ ਦੇ ਮਨ ਦਾ ਰੋਹ ਬਣ ਜਾਵੇ ਕਿ ਜਿਵੇਂ ਜੈਨ ਜੱਟ ਦੇ ਅੰਦੋਲਨ ਤੁਸੀਂ ਵੱਖ-ਵੱਖ ਦੇਸ਼ਾਂ 'ਚ ਜਿਹੜੇ ਆ ਉਹ ਦੇਖੇ ਆ।
ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੀਜੇਪੀ ਸਰਕਾਰ ਮੁਰਦਾਬਾਦ।
ਜਾਣ ਦੇ ਦੇਣਗੇ, ਅੰਦਰ ਜਾਣ ਦੇ ਦੇਣਗੇ?
ਇਹ ਕੀ ਰੋਕ ਲੈਣ ਗਏ? ਦਿੱਲੀ ਦਾ ਬਾਰਡਰ ਟੱਪਦੇ ਸੀ ਅਸੀਂ ਤਾਂ।
ਹਾਂ
ਇਹ ਤਾਂ ਚਾਰ ਜਾਣੇ ਨੇ, ਅਸੀਂ ਤਾਂ ਇਹਨਾਂ ਦੇ ਟੈਂਕਾਂ ਤੋਂ
ਹਾਂ, ਪਰ ਜਾਣ ਨਹੀਂ ਦਿੱਤਾ ਕਿਸੇ ਨੂੰ ਅੱਗੇ, ਕਿਸੇ ਨੂੰ ਜਾਣ ਨਹੀਂ ਦਿੰਦੇ।
ਆ ਹੁਣ ਵੇਖਿਓ ਜੀ, ਇਹ ਤਾਂ ਪੰਜਾਬੀ ਦਾ ਜੋਸ਼ ਆ।
ਹਾਂ
ਇਹ ਕਿਤੇ ਸੈਨੇਟ ਦੇ ਚੱਕਰ ਦੇ ਵਿੱਚ ਚੰਡੀਗੜ੍ਹ ਦਾ ਪੰਜਾਬ ਨੂੰ ਦੇ ਬੈਠੇ।
ਹਾਂ, ਪਰ ਰੋਕਦੇ ਕਿਉਂ ਨੇ? ਕਾਰਨ ਕੀ ਆ, ਰੋਕਦੇ ਕਿਉਂ ਨੇ?
ਕਾਰਨ ਇਹ ਹੈ ਜੀ, ਪਹਿਲਾਂ ਕਿਸਾਨੀ ਨੂੰ, ਖੇਤੀ ਨੂੰ ਤਬਾਹ ਕਰਨ ਦੀਆਂ ਨੀਤੀਆਂ ਆਈਆਂ।
ਹਾਂ ਹਾਂ,
ਉੱਥੇ ਮੋਦੀ ਜਦੋਂ ਆਪਣੇ ਗੁੱਡੇ ਟੇਕ ਗਿਆ, ਤੇ ਹੁਣ ਇਹਨਾਂ ਨੂੰ ਇਹ ਵੀ ਇਹਨਾਂ ਦੀ ਜਿਹੜੀ ਪੜ੍ਹਾਈ ਆ ਉਹ ਖਤਮ ਕੀਤੀ ਜਾਵੇ।
ਹਾਂ ਹਾਂ
ਜੇ ਅੱਜ ਸਟੂਡੈਂਟ, ਜੇ ਇਹਨਾਂ ਦੀ ਪੜ੍ਹਾਈ ਖਤਮ ਹੋ ਗਈ ਤੇ ਇਹ ਆਪੇ ਜਾਗਰੂਕ ਨਾ ਹੋਣਗੇ।
ਹਾਂ, ਪਰ ਪੰਜਾਬੀ ਯੂਨੀਵਰਸਿਟੀ ਤਾਂ ਬਣੀ ਪੰਜਾਬ ਦੇ ਪਿੰਡਾਂ ਨੂੰ ਉਜਾੜ ਕੇ, ਹੁਣ ਪੰਜਾਬੀਆਂ ਨੂੰ ਨਹੀਂ ਵੜਨ ਦਿੱਤਾ ਜਾ ਰਿਹਾ।
ਇਹ ਧੱਕਾ ਜੀ, ਔਰ ਇਹਨੂੰ ਧੱਕਾ ਕੀ ਕਹਿੰਦੇ ਆ?
ਹਾਂ ਹਾਂ
ਇਹ ਤੋਂ ਬਾਅਦ ਧੱਕਾ ਕੀ ਆ? ਗੱਲ ਇਹ ਹੈ ਜੀ ਵੀ
ਇਸੇ ਧੱਕੇ ਨੂੰ ਰੋਕਣ ਵਾਸਤੇ ਪੰਜਾਬ ਅੱਜ ਇਕੱਠਾ ਹੋਇਆ।
ਜਿੱਥੇ ਵੀ ਜਾ ਕੇ ਪੰਜਾਬ ਦੀ ਗੱਲ ਆਊਗੀ ਜਾਂ ਪੰਜਾਬ ਦੇ ਨੌਜਵਾਨਾਂ ਦੀ ਗੱਲ ਆਊਗੀ, ਇਹ ਹੋਰ ਉਹ ਹਰ ਚੀਜ਼ ਤੇ ਧੱਕਾ ਕਰੂਗੇ।
ਹਾਂ, ਕਹਿੰਦੇ ਨੇ ਕਿ ਜਿੱਥੇ ਜਿੱਥੇ ਪੰਜਾਬ ਦੀ ਗੱਲ ਆਊਗੀ, ਜਿੱਥੇ ਜਿੱਥੇ ਨੌਜਵਾਨਾਂ ਦੀ ਗੱਲ ਆਊ, ਉੱਥੇ ਉੱਥੇ ਅਸੀਂ
ਤਾਂ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੀ ਗੂੰਜ ਪੈ ਰਹੀ ਹੈ ਸਾਰੇ ਪਾਸੇ, ਬੋਲੇ ਸੋ ਨਿਹਾਲ ਦੇ ਜੈਕਾਰੇ। ਇੱਕ ਨੰਬਰ ਗੇਟ ਵੱਲ ਵਧਦੇ ਹੋਏ, ਨਾ ਡਰ ਹੈ ਨਾ ਡੁੱਕਰ ਹੈ ਕਹਿੰਦੇ।
ਕਿਸੇ ਦਾ ਡਰ ਨਹੀਂ, ਕਿਸੇ ਦਾ ਡੁੱਕਰ ਨਹੀਂ ਜੀ। ਇਸੇ ਤਰ੍ਹਾਂ ਅਸੀਂ 2020 ਅੰਦੋਲਨ ਜਿੱਤਿਆ, ਫਿਰ ਅਸੀਂ ਸਾਡੇ ਨੌਜਵਾਨਾਂ ਨੇ ਜੋ ਅਸੀਂ ਇੱਥੇ ਅਬੋਹਰ ਤੋਂ ਪਹੁੰਚੇ, ਸਾਡੇ ਟੀਮ ਲੈ ਕੇ ਅਸੀਂ ਲੜ ਕੇ ਹੀ ਇਹ ਜੰਗ ਸੂਰਮੇ ਲੜਦੇ ਆਏ ਤੇ ਜਿੱਤਦੇ ਆਏ, ਨਾ ਪਿੱਛੇ ਹਟੇ ਆ ਤੇ ਨਾ ਹਟਾਂਗੇ ਜੀ, ਨਾ ਸਾਡੀ ਕੌਮ ਹਟਣ ਵਾਲੀ ਆ।
ਦੀ ਲੜਾਈ ਆ, ਜਿਵੇਂ ਪੋਸਟਰ ਵੀ ਹੱਥਾਂ 'ਚ ਫੜਿਆ, ਹੋਂਦ ਦੀ ਲੜਾਈ ਆ ਸਾਡੀ ਇਹ।
ਬਾਈ ਜੀ, ਹੋਂਦ ਦੀ ਲੜਾਈ ਆ ਤਾਂ ਚੰਡੀਗੜ੍ਹ ਪ੍ਰਸ਼ਾਸਨ। ਸਾਡੇ ਹੱਕਾਂ ਦੀ ਲੜਾਈ ਆ, ਸਾਡੀ ਹੋਂਦ ਦੀ ਲੜਾਈ ਆ। ਅਸੀਂ ਕਿਉਂ ਪਿੱਛੇ ਹਟਾਂਗੇ? ਆ ਤਾਂ ਧੁਰ ਤੱਕ ਹਿਲਾ ਦਿੰਦੇ ਕਹਿੰਦੀ ਆ।
ਇਹ ਰੋਕਿਆ ਜਾ ਰਿਹਾ ਸੀ ਪਹਿਲਾਂ ਬੜੇ ਲੰਮੇ ਸਮੇਂ ਤੋਂ।
ਇਹ ਇਹਨਾਂ ਨੇ ਰੋਕਣਾ, ਇਹਦਾ ਕੰਮੇ ਰੋਕਣਾ, ਇਹ ਸਾਡਾ ਕੰਮ ਚੜ ਕੇ ਜਾਣਾ, ਸਾਡਾ ਕੰਮ ਹੈ ਚੜ ਕੇ ਜਾਣਾ, ਇਹਦਾ ਕੰਮ ਰੋਕਣਾ ਹੀ ਹੈ, ਰੋਕਦਾ ਹੀ ਹੈ ਇਹ।
ਡਰ ਹੈ ਨਹੀਂ ਮਨ 'ਚ ਕੋਈ?
ਸਾਡਾ ਇੱਕ ਵੀ ਡਰ ਨਹੀਂ, ਕਿਸੇ ਚੀਜ਼ ਦਾ ਵੀ ਡਰ ਨਹੀਂ। ਸਾਡੇ ਗੁਰੂ ਗੋਬਿੰਦ ਸਿੰਘ ਦਾ ਦਾਪੜਾ, ਡਰ ਕਿੱਥੇ ਹੋ ਜਾਊਗਾ?
ਇਹ ਲਗਾਤਾਰ ਪੁਲਿਸ ਵੱਡੀ ਗਿਣਤੀ 'ਚ ਅੱਗੇ ਲੈ ਕੇ ਆਈ ਜਾ ਰਹੀ।
ਭਾਵੇਂ ਪੂਰੀ ਆਰਮੀ ਲਿਆਵੇ, ਅਸੀਂ ਤੇ ਨਹੀਂ ਦਬਦੇ।
ਹੁਣ ਕੀ ਲੱਗਦਾ, ਜਿਵੇਂ ਬੋਰਡ ਫੜਿਆ, ਹੋਂਦ ਦੀਆਂ ਲੜਾਈਆਂ ਨੇ ਰਹਿ ਗਈ,
ਹਾਂ, ਸਾਡੇ ਹੋਂਦ ਦੀਆਂ ਲੜਾਈਆਂ, ਸਾਡੇ ਹੱਕਾਂ 'ਤੇ ਡਾਕੇ ਮਾਰਦੇ ਇਹ। ਦੀਪ ਸਿੰਘ ਸੱਚ ਕਹਿੰਦਾ ਤਾਂ ਵੀ ਇਹ ਤੁਹਾਡੀਆਂ ਯੂਨੀਵਰਸਿਟੀਆਂ, ਤੁਹਾਡੀਆਂ ਜ਼ਮੀਨਾਂ ਸਾਰੀਆਂ ਤੇ ਕਬਜ਼ਾ ਕਰੂਗੇ ਇਹ ਸੈਂਟਰ ਗਵਰਨਮੈਂਟ। ਅਸੀਂ ਅੱਜ ਇਹ ਚੱਲ ਨਹੀਂ ਸਕਦੇ 1% ਵੀ।
ਪੰਜਾਬ ਸਰਕਾਰ ਖੜੀ ਲੋਕਾਂ ਦੇ ਨਾਲ
ਨਹੀਂ ਖੜੀ ਪੰਜਾਬ, ਕੋਈ ਸਰਕਾਰ ਨਹੀਂ ਖੜੀ। ਪੰਜਾਬ ਕਿਆ ਖੜੂਗੀ? ਪੰਜਾਬ ਸਰਕਾਰ ਕਿਆ ਖੜੂਗੀ? ਇੱਕ ਵੀ ਸਰਕਾਰ ਨਹੀਂ ਹੈਗੀ। ਆ ਜੂਤ ਆ ਜੂਤ, ਇਹ ਗੁਰੂ ਪਾਤਸ਼ਾਹ ਦਾ ਜੂਤ ਆ ਜੂਤ।
ਕੀ ਮੰਨਦੇ ਹੋ, ਪੰਜਾਬ ਦੇ ਪਿੰਡਾਂ ਦੀ ਜ਼ਮੀਨਾਂ ਤੇ ਬਣੀ ਹੈ ਯੂਨੀਵਰਸਿਟੀ, ਅੱਜ ਪੰਜਾਬ ਦੀ ਐਂਟਰੀ ਬੈਨ?
ਇਹ ਪੰਜਾਬ ਦੀ ਯੂਨੀਵਰਸਿਟੀ ਆ, ਪੰਜਾਬ ਹੀ ਲੈ ਕੇ ਜਾਊਗਾ, ਇੱਥੇ ਹੋਰ ਕਿਸੇ ਦਾ ਹੱਕ ਨਹੀਂ ਆਊਗਾ, ਨਾ ਹੋਣ ਦਊਂਗੇ।
ਮਤਲਬ ਜੇ ਇਹ ਜਿਹੜਾ ਲਗਾਤਾਰ ਇਹ ਕਹਿ ਰਹੇ ਸੀ ਕਿ ਇੱਕ ਤੁਹਾਡੀਆਂ ਸੈਨੇਟ ਚੋਣਾਂ ਦਾ ਤਾਂ ਅਸੀਂ ਹੱਲ ਕਰ ਦਿੱਤਾ, ਅੱਗੇ ਭੰਗ ਸੀਗਾ,
ਜੋ ਮਰਜ਼ੀ ਕਰਨ ਇਹ ਸਾਰਾ ਇਹਨਾਂ ਦਾ ਸਿਸਟਮ ਹੈ, ਇਹ ਸਿਸਟਮ ਨਾਲ ਚੱਲਦੇ ਆਪਣੇ ਨਾਲ। ਇਹ ਕਹਿੰਦੇ ਆ ਵੀ ਇਹ ਸੈਂਟਰ ਗਵਰਨਮੈਂਟ ਦੇ ਹੱਕ 'ਚ ਆ ਯੂਨੀਵਰਸਿਟੀ, ਅਸੀਂ ਕਦੇ ਹੋਣ ਨਹੀਂ ਦੇ ਸਕਦੇ ਇਹ, ਕਿਉਂਕਿ ਸਾਡੀਆਂ ਸਰਕਾਰਾਂ ਨਾ ਮਰਦਾ, ਪੰਜਾਬ ਦੀਆਂ ਸਰਕਾਰਾਂ ਨਾ ਮਰਦਾ। ਉਹਨਾਂ 'ਚ ਇਹ ਚੀਜ਼ ਦਾ ਜਨੂੰਨ ਨਹੀਂ ਹੈਗਾ ਵੀ ਪੰਜਾਬ ਦਾ ਯੂਥ ਜਦ ਇਕੱਠਾ ਹੋ ਗਿਆ ਤਾਂ ਇਹਨਾਂ ਦੀ ਜੜ ਹਿਲਾ ਦੂਗੇ।
ਕੀ ਲੱਗਦਾ ਨਹੀਂ ਅੱਜ ਸਰਕਾਰ ਨੂੰ ਤੁਹਾਡੇ ਨਾਲ ਖੜਨਾ ਚਾਹੀਦਾ?
ਖੜਨਾ ਚਾਹੀਦਾ ਸਰਕਾਰ ਨੂੰ, ਪਰ ਖੜ ਨਹੀਂ ਸਕਦੀ ਨਾ ਉਹ ਸੈਂਟਰ ਦੇ ਥੱਲੇ ਆ।
ਕੀ ਮੰਨਦੇ ਹੋ, ਸੈਂਟਰ ਤੋਂ ਡਰਦੀ ਹੈ ਸਰਕਾਰ ਪੰਜਾਬ?
ਹਾਂ ਹਾਂ, ਡਰਦੀ ਆ, ਸਰਿਆਮ ਪਤਾ ਲੱਗ ਰਿਹਾ ਏ।
ਤਾਂ ਤਸਵੀਰਾਂ ਦੇਖ ਸਕਦੇ ਹੋ, ਵੱਡੀ ਗਿਣਤੀ ਦੇ ਵਿੱਚ ਜਿਹੜੇ ਆ ਉਹ ਲੋਕ ਹੁਣ ਯੂਨੀਵਰਸਿਟੀ ਵੱਲ ਨੂੰ ਤਾਂ ਵਧਣਾ ਸ਼ੁਰੂ ਕਰ ਦਿੱਤਾ। ਲੋਕਾਂ ਵੱਲੋਂ ਜਿਹੜੇ ਗ੍ਰਿਫਤਾਰ ਕੀਤੇ ਗਏ ਸੀ, ਉਹਨਾਂ ਨੂੰ ਬੱਸਾਂ 'ਚੋਂ ਬਾਹਰ ਕੱਢਣਾ ਸ਼ੁਰੂ ਕਰ ਦਿੱਤਾ ਹੈ। ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਸੀ ਉਹ ਵੀ ਰਿਹਾ ਕਰਾ ਲਏ ਆ। ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਸੀ ਉਹ ਵੀ ਰਿਹਾ ਕਰਾ ਲਏ। ਚਲੋ ਤਾਂ ਤਸਵੀਰਾਂ ਅੱਗੇ ਵੱਲ ਨੂੰ ਵਧਦੇ ਹੋਏ ਲੋਕ ਯੂਨੀਵਰਸਿਟੀ ਦੇ ਗੇਟ ਤੇ ਪਹੁੰਚ ਚੁੱਕੇ ਨੇ। ਇੱਕ ਪਾਸੇ ਪਿਛਲੇ ਪਾਸੇ ਵੀ ਜਿਹੜੇ ਆ ਉਹ ਵਿਦਿਆਰਥੀ ਖੜੇ ਨੇ, ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਚੁੱਕੇ ਨੇ। ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਚੁੱਕੇ ਨੇ। ਯੂਨੀਵਰਸਿਟੀ ਦੇ ਵਿੱਚ ਐਂਟਰ ਹੋ ਚੁੱਕੇ ਨੇ। ਵੱਡੀ ਗਿਣਤੀ ਦੇ ਵਿੱਚ ਯੂਨੀਵਰਸਿਟੀ ਦੇ ਵਿੱਚ ਦਾਖਲ ਹੋਇਆ ਜਾ ਰਿਹਾ ਹੈ। ਯੂਨੀਵਰਸਿਟੀ ਦੇ ਵਿੱਚ ਜਿਹੜਾ ਉਹ ਐਂਟਰ ਹੋਇਆ ਜਾ ਰਿਹਾ। ਵੱਡੀ ਗਿਣਤੀ ਦੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਉਹ ਦਾਖਲ ਹੋਇਆ ਜਾ ਰਿਹਾ। ਬੜੀ ਫੋਰਸ ਸਭ ਕੁਝ ਲਾਉਣ ਤੋਂ ਬਾਅਦ ਤਾਂ ਤਸਵੀਰਾਂ ਯੂਨੀਵਰਸਿਟੀ ਦੇ ਅੰਦਰ ਦਾਖਲ ਹੋ ਚੁੱਕੇ ਨੇ। ਬੜੇ ਰੋਕਣ ਦੇ ਬਾਵਜੂਦ ਜਿਹੜਾ ਉਹ ਯੂਨੀਵਰਸਿਟੀ ਦੇ ਵਿੱਚ ਵਿਦਿਆਰਥੀ ਦਾਖਲ ਹੋ ਚੁੱਕੇ ਨੇ। ਸਭ ਹੱਦਾਂ ਬੰਨੇ ਸਰਹੱਦਾਂ ਭੰਨ ਕੇ। ਤਾਂ ਤਸਵੀਰਾਂ ਯੂਨੀਵਰਸਿਟੀ ਦੀਆਂ ਇਸ ਵਕਤ। ਆਹ ਕੀ ਟੰਗੀ ਫਿਰਦੇ ਹੋ?
ਇਹ ਤੁਸੀਂ ਰੰਗ ਤੋਂ ਹੀ ਪਤਾ ਲਾ ਸਕਦੇ ਹੋ ਕੀ ਟੰਗੀ ਫਿਰਦੇ ਆ ਜੀ।
ਕੀ ਮਾੜਾ ਸਮਝਾ ਵੀ ਦਿਓ ਫਿਰ ਸਾਨੂੰ ਥੋੜਾ ਜਿਹਾ।
ਇਹ RSS ਦੀ ਨਿੱਕਰ ਟੰਗੀ ਹੋਈ ਹੈ ਜੀ।
ਕਾਹ ਤੋਂ ਐ ਟੰਗੀ ਫਿਰਦੇ ਆ?
ਤੁਹਾਨੂੰ ਪਤਾ ਹੀ ਹੈ ਜਿਹੜੇ ਪੰਜਾਬ ਦੇ ਹਾਲਾਤ ਇਹਨਾਂ ਨੇ ਕੀਤੇ ਹੋਏ ਆ, ਸਾਡੇ ਪੰਜਾਬੀ ਨਾਲ ਧੱਕਾ ਹੋ ਰਿਹਾ ਹੈ, ਯੂਨੀਵਰਸਿਟੀ ਧੱਕਾ ਹੋ ਰਿਹਾ ਹੈ। ਬਸ ਇਹਨਾਂ ਦੇ ਖਿਲਾਫ ਸਾਡਾ ਸੰਘਰਸ਼ ਹੈ ਔਰ ਇਹ ਜਾਰੀ ਰਹੂਗਾ ਜੀ।
ਜਾਰੀ ਰਹੂਗਾ। ਮਤਲਬ ਇਹਦੇ ਨਾਲ ਮਤਲਬ ਸਿੰਬੋਲਿਕਲੀ ਕਹਿਣਾ ਚਾਹੁੰਦੇ ਹੋ ਵੀ ਕੋਈ ਪਰਵਾਹ ਨਹੀਂ ਸਾਨੂੰ ਕਿਸੇ ਦੀ?
ਨਹੀਂ, ਪਰਵਾਹ ਦੀ ਗੱਲ ਨਹੀਂ ਹੈਗੀ। ਜੇ ਜਿਹੜਾ ਕਾਨੂੰਨ ਬਣੇ ਹੁੰਦੇ ਆ ਜਾਂ ਸਾਡੇ ਪੰਜਾਬ ਤੇ ਧੱਕਾ ਕਰਨਗੇ, ਅਸੀਂ ਉਹ ਬਰਦਾਸ਼ਤ ਨਹੀਂ ਕਰਦੇ।
ਬੇਸਿਕਲੀ ਕੀ ਹੈਗਾ ਕਿ ਜਿਹੜੀ ਕੇਂਦਰ ਦੀ ਬੀਜੇਪੀ ਸਰਕਾਰ ਹੈ, ਉਹ ਥਰੂ ਆਰਐਸਐਸ ਸਾਡੀ ਜਿਹੜੀ ਯੂਨੀਵਰਸਿਟੀ ਹੈ, ਜਿਹੜੀ ਸਾਰਿਆਂ ਦੀ ਸਾਂਝੀ ਹੈ, ਉਹਨੂੰ ਬੈਕ ਡੋਰ ਦੇ ਰਾਹੀਂ ਭਗਵਾਕਰਨ ਕਰਨ ਦੀ ਕੋਸ਼ਿਸ਼ ਕਰ ਰਹੀ ਹੈ, ਜਿਹੜਾ ਕਿ ਅਸੀਂ ਬਿਲਕੁਲ ਵੀ ਬਰਦਾਸ਼ਤ ਨਹੀਂ ਕਰਾਂਗੇ। ਠੀਕ ਹੈ ਜੀ, ਤੇ ਇਸ ਕਰਕੇ ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ। ਇਹ ਜਿਹੜੀਆਂ ਕੱਟੜਵਾਦੀਆਂ ਇਹਨਾਂ ਦੀਆਂ ਪਾਲਿਸੀਆਂ ਨੇ, ਉਹ ਅਸੀਂ ਸਾਡੇ ਪੰਜਾਬ ਦੇ ਵਿੱਚ ਕਾਮਯਾਬ ਨਹੀਂ ਹੋਣਗੀਆਂ।
ਹਾਂਜੀ,
ਸ਼ਹੀਦ ਭਗਤ ਸਿੰਘ ਦੇ ਜਿਹੜੇ ਵਾਰਸ ਨੇ, ਉਹ ਅੱਜ ਵੀ ਇਕੱਠੇ ਨੇ, ਅੱਜ ਵੀ ਏਕਾ ਸਾਰਿਆਂ ਦੇ ਵਿੱਚ ਮਜ਼ਬੂਤ ਹੈ ਜਿਸ ਤਰੀਕੇ ਦੇ ਨਾਲ ਅਸੀਂ ਇੱਕ ਸਾਲ ਦਾ ਸੰਘਰਸ਼ ਕਰਕੇ।
ਜੀ।